ਮੰਮੀ, ਮੈਨੂੰ ਅੱਜ ਤੋਂ ਬਾਅਦ ਪੇਕੀ ਜਾਣ ਨੂੰ ਨਾ ਕਹੀਂ, ਮੈਂ ਨਹੀਂ ਪੇਕੀ ਜਾਣਾ।
ਨਾ ਫੇਰ ਕੀ ਕਰ ਲੋਗੇ ਤੁਸੀਂ ਮੇਰਾ? ਇਹ ਮੇਰਾ ਘਰ ਹੈਗਾ, ਧਰਮਸ਼ਾਲਾ ਨਹੀਂ ਹੈਗੀ ਇਹ।
ਉਹ ਆਪਦੇ ਘਰੇ ਨਾ ਖੁਸ਼ੀ ਰਹੇ ਤਾਂ ਪ੍ਰਮਾਤਮਾ ਉਹਨੂੰ ਸੁੱਖ ਦੇਵੇ। ਵੀਰਪਾਲ, ਤੂੰ ਚੰਗਾ ਨਹੀਂ ਕੀਤਾ ਮੇਰੀ ਭੈਣ ਨਾਲ, ਉਹ ਰੋਂਦੀ ਰੋਂਦੀ ਵਾਪਸ ਗਈ ਹੈਗੀ।
ਨਾ ਮੈਂ ਕੀ ਕੀਤਾ? ਆਉਂਦੀ ਨੂੰ ਖੈਰ ਸੁੱਖ ਪੁੱਛ ਲਈ, ਚਾਹ ਪਾਣੀ ਦੇਤਾ, ਹੋਰ ਕੀ ਮੈਂ ਉਹਦੀ ਆਰਤੀ ਉਤਾਰਾਂ?
ਕੀ ਖੈਰ ਸੁੱਖ ਪੁੱਛ ਲਈ ਤੂੰ? ਕੀ ਚਾਹ ਪਾਣੀ ਪਿਆਤਾ? ਬਾਹਰ ਤਾਂ ਬੈਠੀ ਰਹੀ ਹੋ ਜਿਵੇਂ ਸੱਤ ਬਗਾਨੀ ਹੁੰਦੀ ਹੈਗੀ।
ਭਾਈ ਵੀਰਪਾਲ, ਤੂੰ ਚੰਗਾ ਨਹੀਂ ਕੀਤਾ, ਮੇਰੀ ਧੀ ਦੁਖੀ ਹੋ ਕੇ ਮੁੜ ਗਈ। ਕੀ ਕਹੂ ਆਪਦੀ ਸੱਸ ਨੂੰ ਜਾ ਕੇ ਉਹ ਵੀ ਮੇਰੇ ਭਰਾ ਤੇ ਮੇਰੇ ਬਾਪੂ ਨੇ ਮੈਨੂੰ ਰੱਖਿਆ ਨਹੀਂ।
ਬਾਪੂ ਜੀ, ਤੁਸੀਂ ਵੀ ਮੈਨੂੰ ਕਹੀ ਜਾਂਦੇ ਹੋਗੇ, ਮੈਂ ਕਿਹੜਾ ਉਹਨੂੰ ਆਖਿਆ ਸੀ ਵੀ ਵਗ ਜਾ, ਰਹਿਣ ਤਾਂ ਆਈ ਸੀ, ਰਹਿ ਜਾਂਦੀ।
ਵੀਰਪਾਲ, ਕਿਵੇਂ ਰਹਿ ਜਾਂਦੀ ਉਹ ਵਿਚਾਰੀ? ਦੋ ਮਿੰਟ ਤਾਂ ਤੂੰ ਉਹਦੇ ਕੋਲੇ ਨਹੀਂ ਬੈਠੀ, ਕੋਈ ਉਹਦੇ ਨਾਲ ਦੁੱਖ ਸੁੱਖ ਨਹੀਂ ਕੀਤਾ। ਭਰਜਾਈਆਂ ਵੀ ਮਾਵਾਂ ਵਰਗੀਆਂ ਹੁੰਦੀਆਂ ਨੇ, ਜੇ ਤੂੰ ਉਹਦੇ ਕੋਲੇ ਬਹਿ ਕੇ ਦੁੱਖ ਸੁੱਖ ਕਰ ਲੈ ਜਾਂਦੀ, ਤੇਰਾ ਕਿਹੜਾ ਘਟ ਜਾਂਦਾ ਕੁਛ?
ਨਾ ਮੈਂ ਤਾਂ ਉਹਦੇ ਲਈ ਬੈਠਣ ਨੂੰ ਕੋਈ ਵਿਹਲੀ ਹੈਗੀ? ਉਹ ਤਾਂ ਤੜਕੀ ਆ ਗਈ। ਮੈਨੂੰ ਹੋਰ ਕੋਈ ਕੰਮ ਨਹੀਂ ਗਏ? ਘਰ ਦੇ ਕੰਮ ਬਥੇਰੇ ਨੇ, ਮੈਂ ਉਹ ਵੀ ਕਰਨੇ ਨੇ।
ਪਰ ਉਹ ਵਗ ਕਿਉਂ ਗਈ ਐ ਬਾਪੂ? ਮੈਨੂੰ ਐ ਸਮਝ ਨਹੀਂ ਆਉਂਦੀ ਵੀ ਐਂ ਉੱਠ ਕੇ ਕਿਉਂ ਬਾਗੀ, ਉਹਨੂੰ ਕੋਈ ਫੋਨ ਆਇਆ ਸੀ?
ਨਾ ਪੁੱਤ, ਫੋਨ ਕਾਹਨੂੰ ਆਇਆ ਸੀਗਾ? ਉਹ ਤਾਂ ਨਾ ਉਹਦੇ ਮੁੰਡੇ ਦਾ ਮੂੰਹ ਮੱਚ ਗਿਆ ਕੁਰਕਰਿਆਂ ਨਾਲ, ਉਹ ਤਾਂ ਅੰਦਰ ਪਾਣੀ ਲੈਣ ਗਈ ਸੀਗੀ, ਪਾਣੀ ਲੈ ਕੇ ਨਹੀਂ ਆਈ ਵਾਪਸ। ਫੋਨ ਨਹੀਂ ਆਇਆ, ਮੈਂ ਤਾਂ ਦੇਖਿਆ ਨਹੀਂ ਕੋਈ ਫੋਨ ਆਇਆ।
ਹਾਂ ਬਾਪੂ, ਹੁਣ ਮੈਂ ਸਮਝ ਗਿਆ, ਮੈਨੂੰ ਪਤਾ ਹੈ ਫੋਨ ਫੋਨ ਦਾ ਤਾਂ ਉਹ ਬਹਾਨਾ ਲਾ ਕੇ ਗਈ ਹੈ, ਫੋਨ ਨਹੀਂ ਉਹਨੂੰ ਆਇਆ। ਵੀਰਪਾਲ ਨਾ ਮੈਨੂੰ ਅੰਦਰ ਬਾਹਲਾ ਕੁਝ ਬੋਲੀ ਜਾਂਦੀ ਸੀ ਵੀ ਉਹ ਤਾਂ ਝੋਲਾ ਚੱਕ ਕੇ ਆ ਜਾਂਦੀ ਹੈ, ਮਰੀ ਉਹਦੀ ਮਾਂ ਮਰੀ ਨੂੰ ਤਾਂ ਹਲੇ ਦੋ ਦਿਨ ਹੋਏ ਐ, ਐਂ ਕਰੀ ਜਾਂਦਾ, ਬਾਹਲਾ ਜ਼ਿਆਦਾ ਕੁਝ ਬੋਲੀ ਜਾਂਦੀ ਸੀ। ਉਹਨੇ ਸਾਰਾ ਕੁਝ ਸੁਣ ਲਿਆ, ਉਹ ਸੁਣ ਕੇ ਨਾ ਉਹ ਤੋਂ ਚੱਲਿਆ ਨਹੀਂ ਗਿਆ। ਉਹ ਤਾਂ ਪਹਿਲੀ ਦੁਖੀ ਸੀ, ਹੁਣ ਉਹ ਰੋਂਦੀ ਰੋਂਦੀ ਨਾ ਬੱਸ ਨੂੰ ਗਈ ਹੋਊਗੀ। ਮੈਂ ਮੋੜ ਕੇ ਲੈ ਕੇ ਆਉਣਾ ਹੈਗਾ।
ਹਾਂ ਹਾਂ, ਜਾ ਪੁੱਤ, ਛੇਤੀ ਲਿਆ, ਕੋਈ ਬੱਸ ਬੁੱਸ ਨਾ ਆ ਜੇ ਕਈ ਵਾਰੀ।
ਚੰਗਾ ਬਾਪੂ, ਜਾਣਾ ਹੈਗਾ ਮੈਂ।
ਲੈ ਉਹਨੂੰ ਮੋੜਨ ਨੂੰ ਕੀ ਹੋਇਆ? ਆਪਦੇ ਘਰੀ ਗਈ ਹੈ, ਵਗ ਜਾਣ ਦੇ।
ਤੂੰ ਚੁੱਪ ਕਰ ਵੀਰਪਾਲ, ਜੇ ਹੁਣ ਵਾਪਸ ਆਈ ਨੂੰ ਦੁਬਾਰੇ ਕੁਝ ਬੋਲੀ ਹੈ ਨਾ ਤਾਂ ਦੇਖ ਲਈ ਫਿਰ।
ਨਾ ਫੇਰ ਕੀ ਕਰ ਲੋਗੇ ਤੁਸੀਂ ਮੇਰਾ? ਇਹ ਮੇਰਾ ਘਰ ਹੈਗਾ, ਧਰਮਸ਼ਾਲਾ ਨਹੀਂ ਹੈਗੀ ਇਹ।
ਤੂੰ ਜ਼ਿਆਦਾ ਨਾ ਬੋਲ ਵੀਰਪਾਲ, ਚੁੱਪ ਕਰ ਜਾ। ਚੰਗਾ ਬਾਪੂ, ਮੈਂ ਜਾਣਾ ਹੈਗਾ, ਲੈ ਕੇ ਆਉਣਾ।
ਉਹ ਉਹ ਜਦੋਂ ਨੂੰ ਤੂੰ ਤੁਰ ਕੇ ਜਾਏਗਾ ਉਦੋਂ ਤਾਂ ਬੱਸ ਬੁੱਸ ਆ ਜੂਗੀ, ਮੋਟਰਸਾਈਕਲ ਲੈ ਜਾ ਜਾ।
ਲੈ ਜਾਣਾ। ਬਾਹਰ ਤਾਂ ਗਗਨ ਹੈ ਨਹੀਂ, ਅੱਡੇ 'ਚ ਨਾ ਬੈਠੀ ਹੋਵੇ ਕਿਤੇ। ਚਲ ਅੱਡੇ 'ਚ ਦੇਖ ਦਾਂਗਾ, ਅੱਡੇ 'ਚ ਬੈਠੀ ਹੋਊਗੀ। ਐਂ ਗਗਨ ਤਾਂ ਅੱਡੇ 'ਚ ਵੀ ਹੈ ਨਹੀਂ ਯਾਰ, ਮੈਨੂੰ ਤਾਂ ਲੱਗਦਾ ਬੱਸ ਤੇ ਚੜ ਗਈ। ਦੋ ਦਿਨ ਨਾ ਵਿਚਾਰੀ ਮਨ ਹੌਲਾ ਕਰਨ ਆਈ ਸੀ, ਦੁਖੀ ਕਰਕੇ ਬਾਗੀ। ਮਾਂ, ਮੈਨੂੰ ਮਾਫ ਕਰ ਦੇ, ਮੈਂ ਤੇਰੀ ਧੀ ਨੂੰ ਨਾ ਤੇਰੇ ਜਾਣ ਤੋਂ ਬਾਅਦ ਸੁੱਖ ਨਹੀਂ ਦੇ ਸਕਿਆ।
ਕੀ ਹੋ ਗਿਆ ਪੁੱਤ, ਮੁੜਿਆ ਤੂੰ? ਆਈ ਨਹੀਂ ਉਹ?
ਨਾ ਬਾਪੂ, ਮੇਰੇ ਬੱਸ ਅੱਡੇ ਤੇ ਜਾਣ ਤੋਂ ਪਹਿਲਾਂ ਤਾਂ ਮੈਨੂੰ ਐਂ ਲੱਗਦਾ ਗਗਨ ਬੱਸ ਤੇ ਚੜ ਗਈ ਸੀ।
ਤੂੰ ਐਂ ਕਰ ਪੁੱਤ, ਫਿਰ ਉਹਨੂੰ ਫੋਨ ਕਰ ਲੈ।
ਬਾਪੂ, ਜਦੋਂ ਮੈਂ ਜਾਂਦੀ ਨੂੰ ਨਹੀਂ ਰੋਕ ਸਕਿਆ, ਹੁਣ ਉਹਨੂੰ ਫੋਨ ਕਰਕੇ ਕੀ ਕਹੂੰਗਾ ਮੈਂ? ਉਹ ਆਪਦੇ ਘਰੇ ਨਾ ਖੁਸ਼ੀ ਰਹੇ ਤਾਂ ਪ੍ਰਮਾਤਮਾ ਉਹਨੂੰ ਸੁੱਖ ਦੇਵੇ।
ਉਹ ਕੋਈ ਨਾ ਸ਼ੇਰਾ, ਤੂੰ ਰੋ ਨਾ, ਤੂੰ ਥੋੜੇ ਦਿਨਾਂ ਤੱਕ ਜਾ ਆਈ ਉਹਦੇ ਕੋਲੇ, ਘਰੇ ਜਾ ਕੇ ਮਿਲ ਆਈ ਉਹਨੂੰ। ਰੋ ਨਾ, ਬਸ ਕਰ।
ਕੰਮ ਨਾ ਕਰਿਓ, ਦੋਨੇ ਪਿਓ ਪੁੱਤ ਨੇ ਸੱਥਰ ਵਿਛਾ ਕੇ ਬਹਿ ਜਾਓ।
ਵੀਰਪਾਲ, ਤੂੰ ਰੱਬ ਤੋਂ ਡਰ, ਤੇਰੇ ਤੇ ਕਿਹੜਾ ਟਾਈਮ ਨਹੀਂ ਆਉਣਾ ਕਦੇ। ਇਹ ਗੱਲ ਨਾ ਮੇਰੀ ਯਾਦ ਰੱਖੀ ਤੂੰ।
ਯਾਦ ਹੀ ਐ, ਕੋਈ ਮਰੀ ਨਹੀਂ ਤੇਰੀ ਭੈਣ, ਸੌਰੀ ਗਈ ਹੈਗੀ। ਆ ਜਿਹੜਾ ਤੁਸੀਂ ਪਿਓ ਪੁੱਤਾਂ ਨੇ ਰੋਣ ਪਿੱਟਣ ਪਾ ਰੱਖਿਆ।
ਕੋਈ ਨਾ, ਤੈਨੂੰ ਉਦੋਂ ਪਤਾ ਲੱਗੂ ਜੇ ਤੂੰ ਪੇਕੇ ਗਈ ਨਾ, ਤੈਨੂੰ ਕਿਸੇ ਨੇ ਪਾਣੀ ਦੀ ਘੁੱਟ ਨਾ ਪੁੱਛੀ, ਤੂੰ ਰੋਂਦੀ ਵਾਪਸ ਸਹੁਰੀ ਆਈ, ਫੇਰ ਪਤਾ ਲੱਗੂ ਤੈਨੂੰ, ਫੇਰ ਪਤਾ ਲੱਗੂ ਵੀ ਮਾਂ ਪਿਓ ਕੀ ਚੀਜ਼ ਹੁੰਦੀ ਹੈ।
ਕੋਈ ਨਾ ਪੁੱਤ, ਤਾਂ ਹੀ ਤਾਂ ਕਹਿੰਦੇ ਹੁੰਦੇ ਆ ਵੀ ਧੀਆਂ ਦੇ ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਆ। ਮਾਂ ਖਤਮ, ਪੇਕੇ ਖਤਮ।
ਕਿਵੇਂ ਰੋਈ ਜਾਂਦੇ ਐ ਦੋਨੇ ਪਿਓ ਪੁੱਤ, ਜਿਵੇਂ ਅੱਜ ਹੀ ਵਿਆਹ ਕੇ ਤੋਰੀ ਹੁੰਦੀ ਐ। ਸੋਨੂੰ ਤਾਂ ਨਹੀਂ ਕੋਈ ਕੰਮ, ਮੈਨੂੰ ਤਾਂ ਕੰਮ ਨੇਗੇ, ਮੁੱਕੀ ਜਾਓ।
ਰੋ ਨਾ ਬਾਪੂ, ਚੁੱਪ ਕਰ।
ਅਵਤਾਰ ਪੁੱਤ, ਤੂੰ ਬਹੂ ਨੂੰ ਸਮਝਾ, ਐਂ ਤਾਂ ਭਾਈ ਠੀਕ ਨਹੀਂ ਆਉਂਦਾ। ਹੁਣ ਤੁਸੀਂ ਦੋ ਭੈਣ ਭਾਈ ਹੋਗੇ, ਜੇ ਤੁਸੀਂ ਦੋਨੇ ਹੀ ਨਹੀਂ ਵਰਤੋਗੇ, ਹੋਰ ਕੌਣ ਵਰਤੂਗਾ?
ਬਾਪੂ, ਮੈਂ ਸਮਝਾ ਕੇ ਕੀ ਕਰੂੰਗਾ, ਜਦੋਂ ਮੈਂ ਸਮਝਾਉਣਾ ਪੁੱਠਾ ਬੋਲਦੀ ਹੈ। ਉਹ ਸਿਰ ਮੰਨਣ ਵਾਲੀ ਕਿੱਥੇ ਹੈਗੀ? ਸਮੋਸੇ ਲਿਆਂਦੇ ਸੀ, ਅੰਦਰ ਹੀ ਰੱਖੀ ਬੈਠੀ ਹਾਲੇ ਤੱਕ।
ਪੁੱਤ, ਅੱਜ ਤਾਂ ਉਹਨੂੰ ਜਾਂਦੀ ਨੂੰ ਸ਼ਗਨ ਵੀ ਨਹੀਂ ਦਿੱਤਾ, ਧੀਆਂ ਨੂੰ ਵੀ ਕਦੇ ਖਾਲੀ ਹੱਥ ਮੋੜੀ ਦਾ।
ਹੁਣ ਬਾਪੂ ਮੈਂ ਵੀ ਕੀ ਕਰ ਸਕਦਾ, ਜੇ ਕੁਛ ਕਹਿਣਾ ਤਾਂ ਘਰੇ ਕਲੇਸ਼ ਪੈਂਦਾ, ਤੈਨੂੰ ਵੀ ਦਿਖਦਾ ਹੀ ਹੈ। ਜੇ ਮੇਰੀ ਮਾਂ ਹੁੰਦੀ ਤਾਂ ਆਹ ਦਿਨ ਨਹੀਂ ਦੇਖਣੇ ਪੈਂਦੇ ਸੀ।
ਹੋਰ ਪੁੱਤ, ਮੈਨੂੰ ਤਾਂ ਜਮਾਂ ਚੰਗੀ ਨਹੀਂ ਲੱਗੀ ਅੱਜ ਵਾਲੀ ਗੱਲ।
ਬਾਪੂ, ਮੈਨੂੰ ਕਿਹੜਾ ਚੰਗੀ ਲੱਗੀ ਹੈਗੀ, ਮੈਨੂੰ ਪਤਾ ਹੈ ਅੱਡੇ ਤੋਂ ਮੈਂ ਘਰ ਤੱਕ ਕਿਵੇਂ ਆਇਆਂਗਾ।
ਕਿਉਂ ਤੂੰ ਆ ਸੱਥਰ ਪਾਇਆ? ਚੁੱਪ ਕਰੋ, ਚਾਹ ਬਣੀ ਪਈ ਐ, ਅੰਦਰ ਜਾ ਕੇ ਚਾਹ ਪੀ ਲਓ, ਨਾਲੇ ਸਮੋਸੇ ਖਾ ਲਓ।
ਅਸੀਂ ਨਹੀਂ ਪੀਂਦੇ ਚਾਹ, ਨਾ ਸਾਡੇ ਸਮੋਸੇ ਲੰਘਦੇ ਆ, ਪਸ਼ੂਆਂ ਨੂੰ ਪਾ ਦੇ। ਜਿਹਦੇ ਵਾਸਤੇ ਲੈ ਕੇ ਆਏ ਸੀ ਉਹਨੂੰ ਤਾਂ ਖਵਾ ਨਹੀਂ ਸਕੀ ਤੂੰ।
ਨਹੀਂ ਖਾਂਦੇ ਨਾ ਖਾਓ, ਮੈਂ ਖਾ ਲੈਣੀ ਹੈਗੀ, ਬੈਠੇ ਰਹੋ ਜਿਹੇ ਜਿਹੇ ਹੈਗੇ ਹੋ।
ਚੱਲ ਚੰਗਾ ਬਾਪੂ, ਮੈਂ ਤਾਂ ਖੇਤ ਜਾਣਾ, ਦੋ ਦਿਨ ਹੋ ਗਏ ਖੇਤ ਨਹੀਂ ਗਿਆ, ਮੇਰਾ ਤਾਂ ਘਰੇ ਜੀ ਨਹੀਂ ਲੱਗਦਾ ਜਮਾ।
ਤੂੰ ਤਾਂ ਪੁੱਤ ਖੇਤ ਵਗ ਜਾਏਗਾ, ਖੇਤ ਜਾ ਕੇ ਜੀ ਲਾ ਲੇਗਾ, ਮੈਂ ਕਿੱਧਰ ਜਾਊਂਗਾ? ਮੈਨੂੰ ਤਾਂ ਇਹੀ ਝੋਰਾ ਖਾਈ ਜਾਂਦਾ ਗਾ ਵੀ ਉਹ ਜਾ ਕੇ ਆਪਦੀ ਸੱਸ ਨੂੰ ਕੀ ਕਹੂ ਵਿਚਾਰੀ।
ਚੱਲ ਰੋ ਨਾ ਬਾਪੂ ਤੂੰ, ਮੈਂ ਤਾਂ ਖੇਤ ਜਾਣਾ ਗਾ, ਮੇਰਾ ਤਾਂ ਮਨ ਖਰਾਬ ਹੋਇਆ ਪਿਆ। ਉੱਥੇ ਦਸ ਮਿੰਟ ਕਿਸੇ ਨਾਲ ਗੱਲਾਂ ਮਾਰ ਕੇ ਮਨ ਤਾਂ ਸ਼ਾਂਤ ਹੋ ਜਾਊਗਾ, ਆਪਣੇ ਘਰੇ ਤਾਂ ਇਹੀ ਕੁਛ ਰਹੂਗਾ।
ਹੂੰ।
ਕਿੰਨੇ ਸਵਾਦ ਸਮੋਸੇ ਸੀ। ਆਪਦੀ ਭੈਣ ਖਾਤਰ ਨਾ ਪਨੀਰ ਵਾਲੇ ਸਮੋਸੇ ਲਿਆਏਗਾ। ਜਦੋਂ ਮੇਰੇ ਪੇਕਿਆਂ ਨੇ ਆਉਣੇ ਨੇ ਨਾ ਤਾਂ ਕਦੇ ਉਦੋਂ ਪਨੀਰ ਵਾਲੇ ਲਿਆਂਦੇ ਨੇ, ਨਾ ਕਦੇ ਮੈਨੂੰ ਲਿਆ ਕੇ ਦਿੱਤੇ ਨੇਗੇ। ਖਾ ਕੇ ਨਜ਼ਾਰਾ ਹੀ ਆ ਗਿਆ ਅੱਜ ਤਾਂ। ਉਹ ਫੋਨ ਆਈ ਜਾਂਦਾ ਕੀ? ਹੈਲੋ।
ਹੈਲੋ,
ਹਾਂ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ? ਵਧੀਆ?
ਹਾਂ ਠੀਕ ਠਾਕ, ਤੂੰ ਦੱਸ, ਇੱਥੇ ਠੀਕ ਨੇ ਸਾਰੇ?
ਵਧੀਆ, ਠੀਕ ਨੇ ਮੰਮੀ। ਹੋਰ ਵੀਰਾ ਤੇ ਭਾਬੀ ਠੀਕ ਨੇ?
ਹਾਂ ਠੀਕ ਠਾਕ ਬੇਟੇ।
ਅੱਛਾ, ਹੋਰ
ਕੀ ਕਰਦੀ ਸੀ?
ਕੁਛ ਨਹੀਂ ਕਰਦੀ ਮੰਮੀ ਮੈਂ ਤਾਂ।
ਹੂੰ।
ਮੇਰੇ ਤਾਂ ਨਣਦ ਆਈ ਸੀਗੀ, ਕਹਿੰਦੀ ਮੈਂ ਇੱਕ ਦੋ ਦਿਨ ਲਾ ਕੇ ਜਾਊਂਗੀ।
ਅੱਛਾ। ਹਾਂ।
ਮੈਂ ਤਾਂ ਮੂੰਹ ਜੇ ਨਹੀਂ ਲਾਈ ਤੇ ਹੱਥ ਨੂੰ ਹੀ ਭੱਜ ਗਈ ਉਹ ਤਾਂ।
ਅੱਛਾ, ਇਹੋ ਜਿਹਾ ਕੀ ਕਹਿਤਾ ਤੈਂ?
ਮੰਮੀ ਉਹਦੀ ਸੱਸ ਨੇ ਭੇਜੀ ਸੀ, ਕਹਿੰਦੀ ਤੂੰ ਦੋ ਦਿਨ ਪੇਕੀ ਲਾਇਆ, ਤੇਰੀ ਮਾਂ ਯਾਦ ਆਉਣੋਂ ਹਟ ਜੂ ਤੈਨੂੰ, ਵੀ ਤੇਰਾ ਜੀਜਾ ਲੱਗ ਜੂਗਾ। ਭਲਾ ਉਹਦੀ ਸੱਸ ਨੂੰ ਪੁੱਛਣ ਵਾਲਾ ਹੋਵੇ, ਉਹਦੀ ਮਾਂ ਇੱਥੇ ਜਿਉਂਦੀ ਬੈਠੀ ਐ।
ਅੱਛਾ, ਉਹਦੀ ਸੱਸ ਨੇ ਭੇਜੀ ਤੀ ਉਹ।
ਆਹੋ ਮੰਮੀ, ਤੀਜੇ ਦਿਨ ਉਹ ਭੇਜ ਦਿੰਦੀ ਉਹਦੀ ਸੱਸ ਝੋਲਾ ਚਕਾ ਕੇ ਵੀ ਜੇ ਪੇਕੀ ਜਾਇਆ। ਉਹਦੀ ਸੱਸ ਲਾਲਚਣ ਹੈ ਬਾਹਲੀ, ਵੀ ਜੇ ਪੇਕੇ ਕੁਛ ਲੈ ਕੇ ਆਊਗੀ।
ਉਹ ਤਾਂ ਹੈ, ਇਹ ਤਾਂ ਹੈਗਾ ਹੀ ਹੈ ਪੁੱਤ।
ਔਰ ਹੁਣ ਮੰਮੀ ਹੁੰਦੇ ਆ ਜਾਂਦੀ ਸੀ ਇੱਥੇ ਨਾ, ਇੱਕ ਬੈਗ ਲਿਆਉਂਦੀ ਸੀ, ਚਾਰ ਚਾਰ ਬੈਗ ਕਰਕੇ ਲੈ ਕੇ ਜਾਂਦੀ ਸੀਗੀ।
ਹਾਂ ਹਾਂ ਹਾਂ,
ਉਹਨੂੰ ਐ ਨਹੀਂ ਪਤਾ ਵੀ ਸਾਡੀ ਵੀ ਕਬੀਲਦਾਰੀ ਹੈਗੀ, ਅਸੀਂ ਵੀ ਬੱਚੇ ਪਾਲਣੇ ਨੇ।
ਉਹਨੂੰ ਉਹੀ ਮੂੰਹ ਪੈ ਗਿਆ ਪੁੱਤ ਹੁਣ। ਜੇ ਪਹਿਲਾਂ ਬੈਗ ਭਰ ਭਰ ਜਾਂਦੀ ਸੀ ਨਾ, ਹੁਣ ਵੀ ਉਹਨੂੰ ਐਂ ਹੈਗਾ ਵੀ ਮੈਂ ਹੁਣ ਵੀ ਬੈਗ ਭਰ ਕੇ ਲੈ ਕੇ ਜਾਵਾਂ, ਪਰ ਉਹ ਗੱਲਾਂ ਹੁਣ ਕਿੱਥੇ ਰਹਿ ਗਈਆਂ ਫਿਰ।
ਔਰ ਹੁਣ ਜਿੱਦੇ ਆਈ ਹੈਗੀ, ਅਵਤਾਰ ਭੱਜਿਆ ਭੱਜਿਆ ਗਿਆ, ਸਮੋਸੇ ਲਿਆਇਆ ਜਾ ਕੇ। ਮੈਂ ਵੀ ਸਮੋਸੇ ਪਹਿਲਾਂ ਧਰੇ ਨਹੀਂਗੇ।
ਹੂੰ। ਵਧੀਆ ਰਹੀ ਫਿਰ ਤੂੰ। ਐਵੇਂ ਹੁਣ ਚਮਲਾਉਣੀ ਆ ਉਹ, ਇੱਥੇ ਆ ਕੇ ਫੇਰ ਤੀਜੇ ਦਿਨ ਦੱਦ ਲੱਗ ਜਾ ਕਰੂਗੀ।
ਸਮੋਸੇ ਵੀ ਮੰਮੀ ਪਨੀਰ ਵਾਲੇ ਲਿਆਇਆ ਸੀ, ਨਾ ਤਾਂ ਕਦੇ ਮੈਨੂੰ ਲਿਆ ਕੇ ਦਿੱਤੇ ਨੇ, ਨਾ ਜੇ ਤੁਸੀਂ ਉਹਨੇ ਸੋਨੂੰ ਕਦੇ ਪਨੀਰ ਵਾਲੇ ਸਮੋਸੇ ਲਿਆ ਕੇ ਦਿੱਤੇ ਆ।
ਅਸੀਂ ਤਾਂ ਚਮਲਾਉਂਦਾ ਇਹਨੂੰ ਇਹ। ਨਹੀਂ ਸੱਚ, ਉਹ ਤਾਂ ਛੱਡ, ਵੀ ਤੈਂ ਦਿੱਤਾ ਕੁਛ ਉਹਨੂੰ ਜਾਂਦੀ ਨੂੰ ਫੇਰ?
ਮੈਂ ਕੀ ਦੇਣਾ ਸੀ ਮੰਮੀ, ਮੈਂ ਤੇ ਅਵਤਾਰ ਨਾਲ ਉਹਦੀਆਂ ਗੱਲਾਂ ਕਰੀ ਜਾਂਦੇ ਸੀ, ਉਹਨੇ ਸਾਡੀਆਂ ਗੱਲਾਂ ਸੁਣ ਲਈਆਂ।
ਨਾ ਇਹੋ ਜਿਹੀਆਂ ਕੀ ਗੱਲਾਂ ਕਰਦੇ ਸੀ ਵੀਰਪਾਲ ਤੁਸੀਂ?
ਮੰਮੀ ਉਹ ਲਿਆਏ ਸੀਗੇ ਸਮੋਸੇ, ਮੈਨੂੰ ਕਹਿੰਦੇ ਚਾਹ ਨਾਲ ਸਮੋਸੇ ਧਰਦੀ। ਮੈਂ ਕਿਹਾ ਕੋਈ ਨਾ ਮੈਂ ਧਰ ਦੂੰ, ਮੈਂ ਧਰੇ ਧੁਰੇ ਨਹੀਂ।
ਹਾਂ। ਹੂੰ
ਬਾਕੀ ਆਏ ਕਹੀ ਜਾਂਦੀ ਸੀ ਮੈਂ ਉਹਨਾਂ ਨੂੰ, ਮੈਂ ਇਹ ਤਾਂ ਤੀਜੇ ਦਿਨੋਂ ਆ ਜਾਂਦੀ ਹੈਗੀ ਝੋਲਾ ਚੱਕ ਕੇ, ਉਹਨੇ ਸਾਡੀਆਂ ਇਹ ਗੱਲਾਂ ਸੁਣ ਲਈਆਂ।
ਹੂੰ। ਅੱਛਾ ਵੀਰਪਾਲ, ਫੇਰ ਕੀ ਹੁੰਦਾ ਸੀ, ਦ- ਦੋ ਦਿਨ ਲਾ ਜਾਂਦੀ ਉਹ ਵਿਚਾਰੀ। ਆ ਇੰਨਾ ਵੀ ਨਾ, ਇਹ ਵੀ ਨਾ ਕਰਦੀ ਤੂੰ, ਇਹ ਵੀ ਤਾਂ ਗਲਤੀ ਕੀਤਾ ਫਿਰ।
ਨਹੀਂ ਨਹੀਂ ਮੰਮੀ, ਤੈਨੂੰ ਨਹੀਂ ਪਤਾ, ਜੇ ਮੈਂ ਉਹਨੂੰ ਚੰਗੀ ਤਰ੍ਹਾਂ ਬੁਲਾ ਲੈਂਦੀ ਨਾ, ਉਹ ਤਾਂ ਤੀਜੇ ਦਿਨ ਹੀ ਆ ਜਾ ਕਰਦੀ ਝੋਲਾ ਚੱਕ ਕੇ। ਵਧੀਆ ਹੋਇਆ ਮੇਰੇ ਮਗਰੋਂ ਲਈ।
ਮੇਰੀ ਗੱਲ ਸੁਣ ਪੁੱਤ, ਐ ਨੀ ਸੀ ਕਰਨਾ ਤੈਂ। ਤੈਂ ਭਾਵੇਂ ਉਹਨੂੰ ਜਾਂਦੀ ਨੂੰ ਜਮਾ ਨਾ ਕੁਛ ਦਿੰਦੀ, ਪਰ ਉਹ ਘਰੇ ਆਈ ਦਾ ਤਾਂ ਉਹਦਾ ਮਾੜਾ ਮੋਟਾ ਮਾਨ ਤਾਨ ਕਰ ਦਿੰਦੀ ਵਿਚਾਰੀ ਦਾ। ਐ ਨਹੀਂ ਕਰਨਾ ਚਾਹੀਦਾ। ਕੁੜੀਆਂ ਦਾ ਵੀ ਹੁਣ ਪੇਕਿਆਂ ਦੇ ਘਰੇ ਹਿੱਸਾ ਹੈਗਾ, ਉਹਦਾ ਵੀ ਹਿੱਸਾ ਹੈਗਾ ਗਾ ਉਰੇ। ਜੇ ਦੋ ਦਿਨ ਲਾ ਜਾਂਦੀ ਨਾਲ ਚੱਲ ਉਹਦਾ ਵਿਚਾਰੀ ਦਾ ਦੋ ਦਿਨ ਜਾ ਕੇ ਜੀ ਲੱਗ ਜਾਂਦਾ।
ਲੈ ਦੱਸ ਮੰਮੀ, ਚਾਹ ਤਾਂ ਮੈਂ ਉਹਨੂੰ ਚੱਜ ਨਾਲ ਦਿੱਤੀ ਨਹੀਂਗੀ, ਤੈਨੂੰ ਲੱਗਦਾ ਵੀ ਮੈਂ ਉਹਨੂੰ ਹਿੱਸਾ ਦੇ ਦੂੰਗੀ?
ਉਹ ਭਾਈ ਵੀਰਪਾਲ, ਉਹ ਭਾਈ ਚਾਹ ਦੇ ਦੇ ਮੈਨੂੰ, ਟਾਈਮ ਬਥੇਰਾ ਹੋ ਗਿਆ ਹੁਣ।
ਇਹ ਵੀਰਪਾਲ ਕੌਣ ਬੋਲ ਮਰ ਜਾਂਦੇ ਤੈਨੂੰ?
ਕਿਹਨੇ ਮਾਰਨੇ ਆ ਮੰਮੀ ਬੋਲ? ਮੇਰਾ ਸਹੁਰਾਗਾ, ਹੋਕਰੇ ਤੇ ਹੋਕਰਾ ਦੇ ਰੱਖਿਆਗਾ। ਆਪ ਤਾਂ ਮਰ ਗਈ, ਇਹਨੂੰ ਛੱਡ ਗਈ, ਪਤਾ ਨਹੀਂ ਇਹਦੇ ਨਾਲ ਮੇਰਾ ਕਿੱਦੇ ਖੜਾ ਛੁੱਟੂਗਾ।
ਚੱਲ ਪੁੱਤ, ਪੁੱਛ ਲੈ ਕੀ ਕਹਿੰਦਾ ਹੈ।
ਕਹਿਣਾ ਕੀ ਹੈ ਮੰਮੀ, ਚਾਹ ਖਾਤਰ ਹੋਕਰੇ ਮਾਰਦਾਗਾ, ਦਮਦੀ ਆ ਮੱਥਾ ਉਹਦਾ। ਚੰਗਾ ਮੰਮੀ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ ਪੁੱਤ। ਫਿਰ ਚੱਲ ਕਰ ਲੈ ਕੰਮ, ਮੈਂ ਵੀ ਕੰਮ ਕਰਦੀ ਆਂਗੀ ਰੋਟੀ ਪਾਣੀ ਦਾ ਆਥਣ ਦਾ। ਚੰਗਾ ਫਿਰ।
ਕੀ ਗੱਲ ਆ ਬਾਪੂ, ਕਿਉਂ ਰੌਲਾ ਪਾਇਆ ਹੈਗਾ?
ਉਹ ਭਾਈ ਮੈਂ ਤਾਂ ਐਂ ਕਹਿੰਦਾ ਸੀਗਾ, ਅਵਤਾਰ ਨੇ ਤਾਂ ਚੱਲ ਨਹੀਂ ਪੀਤੀ, ਮੈਨੂੰ ਤਾਂ ਦੋ ਘੁੱਟ ਚਾਹ ਦੇ ਦੋ।
ਦੋ ਘੰਟੇ ਤਾਂ ਹੋਇਆ ਚਾਹ ਪੀਤੀ ਨੂੰ, ਐਡਾ ਛੇਤੀ ਕੀ ਹੋਇਆਗਾ? ਪਹਿਲਾਂ ਚਾਹ ਪੀ ਜਾਂਦੇ ਹੋ, ਫਿਰ ਕਹਿੰਦੇ ਤੇਜ਼ਾਬ ਬਣ ਗਿਆ, ਫਿਰ ਦਵਾਈਆਂ ਲਿਆ ਦਿਓ, ਦੁੱਗਣਾ ਖਰਚਾ ਕਰ ਦਿੰਦੇ ਹੋ। ਮੈਨੂੰ ਕੀ ਹੈ, ਮੈਂ ਤਾਂ ਲਿਆ ਦੇਣੀ ਹੈ ਚਾਹ। ਲੈ ਫੜ ਬਾਪੂ ਚਾਹ, ਮਾੜਾ ਮੋਟਾ ਸਬਰ ਕਰ ਲਿਆ ਕਰ। ਮੇਰੀ ਮਾਂ ਦਾ ਫੋਨ ਆਇਆ ਸੀ, ਫੋਨ ਤੇ ਗੱਲ ਕਰਨੀ ਵੀ ਦੁੱਬਰ ਕਰਤੀ ਤੈਂ ਮੈਨੂੰ।
ਉਹ ਭਾਈ ਉਹ ਤਾਂ ਫਿਰ ਟਾਈਮ ਹੋਇਆ ਪਿਆ ਸੀ, ਮੈਂ ਤਾਂ ਤਾਂ ਕਹਿਤਾ ਚਾਹ ਨੂੰ ਤਾਂ।
ਟਾਈਮ ਨੂੰ ਕੀ ਤੈਂ ਡਿਊਟੀ ਜਾਣਾ ਸੀਗਾ? ਇੱਥੇ ਮੰਜੀ ਤੋੜਨਾ ਹੈਗਾ, ਤੋੜੀ ਚੱਲ ਬੈਠਾ ਮੰਜੇ।
ਅੰਦਰ ਹੀ ਨੇ ਭਾਈ, ਵਗ ਜਾਓ।
ਹੁਣ ਕੌਣ ਆ ਗਿਆ? ਦੇਖਾਂ ਬਾਹਰ ਜਾ ਕੇ, ਮੈਨੂੰ ਕੋਈ ਕੰਮ ਹੀ ਨਹੀਂ ਕਰਨ ਦਿੰਦੇ। ਅੱਛਾ ਚਾਚੀ ਹੈ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ?
ਹਾਂ, ਵਧੀਆ।
ਆ ਜਾਓ ਅੰਦਰ ਹੀ ਆ ਜਾਓ। ਆ ਜਾਓ ਚਾਚੀ ਜੀ, ਬਹਿ ਜਾਓ।
ਹੋਰ ਵੀਰਪਾਲ, ਕੀ ਕਰਦੀ ਸੀ?
ਕੁਛ ਨਹੀਂ ਕਰਦੀ ਚਾਚੀ ਜੀ, ਆ ਘਰ ਦੇ ਕੰਮ ਕਾਰ ਹੀ ਨਹੀਂ ਨਿਬੜਦੇ, ਸਵੇਰ ਤੋਂ ਲੱਗਦੇ ਆ ਸ਼ਾਮ ਹੋ ਜਾਂਦੀ ਹੈ।
ਵੀਰਪਾਲ, ਇੱਧਰੋਂ ਤੇਰੇ ਚਾਚਾ ਗਿਆ ਸੀ ਅੱਡੇ ਕਨੀਓ ਘਰੇ, ਤੇ ਉਹ ਕਹਿੰਦਾ ਵੀ ਗਗਨ ਰੋਂਦੀ ਆਂਦੀ ਸੀ, ਕੋਈ ਗੱਲ ਹੋ ਗਈ?
ਲੈ ਦੱਸ, ਹੁਣ ਜਾਂਦੀ ਜਾਂਦੀ ਗਲੀਆਂ 'ਚ ਵੀ ਜਲੂਸ ਕੱਢ ਗਈ ਸਾਡਾ।
ਕੀ ਗੱਲ ਵੀਰਪਾਲ, ਕਾਹਦਾ ਜਲੂਸ?
ਕੁਝ ਨਹੀਂ ਚਾਚੀ, ਆਈ ਤਾਂ ਰਹਿਣ ਖਾਤਰ ਸੀ ਦੋ ਦਿਨ, ਪਰ ਮਗਰੋਂ ਨਾ ਉਹਦੀ ਸੱਸ ਦਾ ਫੋਨ ਆ ਗਿਆ ਵੀ ਉਹਦੀ ਸੱਸ ਦਾ ਬੀਪੀ ਵੱਧ ਗਿਆ, ਤਾਂ ਉਹ ਆਪਦੀ ਸੱਸ ਦਾ ਮੋਹ ਵਾਲਾ ਕਰਦੀ ਹੈ ਨਾ, ਫਿਰ ਉਹ ਵਾਪਸ ਹੋ ਗਈ, ਤਾਂ ਹੀ ਉਹਦਾ ਮਨ ਖਰਾਬ ਹੋ ਗਿਆ ਹੋ ਜਾਂਦੀ ਦਾ।
ਅੱਛਾ, ਮੈਨੂੰ ਤਾਂ ਨਾ ਫਿਕਰ ਜਿਹਾ ਹੋ ਗਿਆ ਸੀਗਾ, ਮੈਂ ਕਿਹਾ ਚੱਲ ਮੈਂ ਪੁੱਛ ਕੇ ਆਉਣੀ ਹੈਗੀ। ਚੱਲ ਠੀਕ ਹੈ ਵੀਰਪਾਲ, ਮੈਂ ਤਾਂ ਜਾਂਦੀ ਹਾਂ।
ਬਹਿ ਜਾਓ ਚਾਚੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਾ ਨਾ, ਚਾਹ ਤਾਂ ਬਸ।
ਚੰਗਾ, ਚਾਚੇ ਨੂੰ ਵੀ ਦੱਸ ਦਿਓ ਵੀ ਉਹ ਤਾਂ ਐ ਆਈ ਸੀ। ਲੈ ਦੱਸ ਇਹਨੂੰ ਕਿਉਂ ਜਾਂਦੀ ਸੀਗੀ ਰੋਂਦੀ ਗਗਨ, ਸਾਰਾ ਦਿਨ ਲੋਕਾਂ ਦੀਆਂ ਨਾ ਬਿੜਕਾਂ ਲੈਂਦੀ ਫਿਰੂ।
ਹੈਂ, ਗਗਨ ਆਉਂਦੀ ਆ? ਲੈ ਅੱਜ ਤਾਂ ਗਈ ਸੀ, ਇਹ ਕਿਵੇਂ ਆ ਗਈ ਏਡੀ ਛੇਤੀ?
ਹੈ ਪੁੱਤ, ਤੂੰ ਤਾਂ ਦੋ ਦਿਨ ਲਾਉਣੇ ਸੀ, ਤੂੰ ਕਿਵੇਂ ਅੱਜ ਹੀ ਮੁੜੇ? ਹਾਂ ਹਾਂ, ਕੀ ਹੋ ਗਿਆ? ਤੂੰ ਐ ਕਿਉਂ ਕਰੀ ਜਾਂਦੀ ਐ? ਕਾਹਤੋਂ ਰੋਂਦੀ ਐ? ਚੁੱਪ ਕਰ, ਬੈਠ ਉਰੇ, ਮੈਨੂੰ ਗੱਲ ਦੱਸ ਕੀ ਹੋ ਗਿਆ? ਹੋਰ ਖੈਰ ਸੁੱਖਾ?
ਮੰਮੀ, ਮੈਨੂੰ ਅੱਜ ਤੋਂ ਬਾਅਦ ਪੇਕੀ ਜਾਣ ਨੂੰ ਨਾ ਕਹੀਂ, ਮੈਂ ਨਹੀਂ ਪੇਕੀ ਜਾਣਾ।
ਪੁੱਤ ਗੱਲ ਤਾਂ ਦੱਸ, ਗੱਲ ਕੀ ਹੋਈ ਆ, ਮੈਨੂੰ ਦੱਸ।
ਬਸ ਮੈਂ ਨਹੀਂ ਜਾਣਾ ਅੱਜ ਤੋਂ ਬਾਅਦ ਪੇਕੇ, ਮੈਂ ਨਹੀਂ ਜਾਣਾ।
ਲੈ ਪਤਾ ਨਹੀਂ ਕੀ ਹੋ ਗਿਆ, ਲੈ ਮੈਨੂੰ ਦੱਸੀ ਨਹੀਂ। ਤਾਂ ਮੈਂ ਜਾਂਦੀ ਹਾਂ ਅੰਦਰ, ਜਾ ਕੇ ਪੁੱਛਦੀ ਹਾਂ ਕੀ ਹੋ ਗਿਆ। ਕੀ ਹੋ ਗਿਆ ਪੁੱਤ, ਰੋਂਦਾ ਕਾਹਤੋਂ ਆ? ਮੇਰੇ ਤਾਂ ਦਿਲ ਬੈਠਾ ਹੀ ਜਾਂਦਾ ਹੈਗਾ, ਮੈਨੂੰ ਗੱਲ ਦੱਸ ਕੀ ਹੋ ਗਿਆ? ਪਿੰਡ ਸੁੱਖ ਸ਼ਾਂਤ ਆ?
ਹਾਂ ਮੰਮੀ, ਉੱਥੇ ਤਾਂ ਠੀਕ ਨੇ ਸਾਰੇ।
ਫਿਰ ਰੋਂਦੀ ਕਾਹਤੋਂ ਆ?
ਤੁਸੀਂ ਨਾ ਠੀਕ ਕਿਹਾ ਸੀ ਮੰਮੀ, ਪੇਕੇ ਨਾ ਮਾਵਾਂ ਨਾਲ ਹੀ ਹੁੰਦੇ ਆ। ਜਦੋਂ ਮੈਂ ਉੱਥੇ ਘਰੇ ਗਈ ਨਾ, ਮੇਰੀ ਭਰਜਾਈ ਨੇ ਮੈਨੂੰ ਅੰਦਰ ਵੀ ਨਹੀਂ ਵੜਨ ਦਿੱਤਾ। ਕਹਿੰਦੀ ਪੋਚੇ ਗਿੱਲੇ ਆ, ਬਾਹਰ ਹੀ ਬੈਠ ਜਾ। ਨਾ ਮੈਨੂੰ ਚੱਜ ਨਾਲ ਬੁਲਾਇਆ, ਨਾ ਮੈਨੂੰ ਚਾਹ ਪਾਣੀ ਪੁੱਛਿਆ। ਤੇ ਫਿਰ ਮੰਮੀ ਵੀਰੇ ਨੇ ਨਾ ਇਹਨੂੰ ਕੁਰਕੁਰੇ ਲਿਆ ਤੇ ਖਾਣ ਨੂੰ, ਉਹਦੇ ਨਾਲ ਇਹਦਾ ਮੂੰਹ ਮੱਚ ਗਿਆ। ਜਦੋਂ ਮੈਂ ਅੰਦਰ ਪਾਣੀ ਲੈਣ ਗਈ ਨਾ, ਤਾਂ ਭਾਬੀ ਮੇਰੀ ਮੇਰੇ ਵੀਰੇ ਨੂੰ ਕਹਿ ਰਹੀ ਸੀ ਕਿ ਤੀਜੇ ਦਿਨ ਝੋਲਾ ਚੱਕ ਕੇ ਆ ਜਾਂਦੀ ਹੈ, ਇਹਨੂੰ ਹੋਰ ਕੀ ਕੰਮ ਨਹੀਂ, ਇਹਦੇ ਸਹੁਰੇ ਨਹੀਂ ਇਹਨੂੰ ਰੋਕਦੇ।
ਨਾ ਫਿਰ ਇੱਥੇ ਉਹਦੀ ਮਾਂ ਬੈਠੀ ਹੈਗੀ ਵੀ ਉਹਨੂੰ ਯਾਦ ਆਉਣੋਂ ਹਟ ਜੂਗੀ? ਲੈ ਕੇ ਮੁੰਡੇ ਨੂੰ ਆ ਗਈ, ਕਹਿੰਦੀ ਛੁੱਟੀਆਂ ਨਹੀਂ ਗਈਆਂ। ਹੁਣ ਤਾਂ ਤੁਸੀਂ ਸਮੋਸੇ ਲੈ ਕੇ ਆਏ ਹੋ, ਸ਼ਾਮ ਨੂੰ ਸਬਜ਼ੀਆਂ ਲਿਆਉਂਗੇ। ਹਰੇਕ ਵਾਰੀ ਨਾ ਖਾਲੀ ਝੋਲਾ ਲੈ ਕੇ ਆਉਂਦੀ ਹੈ, ਭਰ ਕੇ ਤੁਰ ਜਾਂਦੀ ਹੈ।
ਚੁੱਪ ਕਰ ਪੁੱਤ, ਐਦੂ ਬਾਅਦ ਮੈਂ ਤੈਨੂੰ ਉੱਥੇ ਜਾਣ ਨੂੰ ਜਮੀ ਨਹੀਂ ਕਹਿੰਦੀ।
ਮੰਮੀ, ਉੱਥੇ ਜਿਹੜਾ ਕੁਛ ਵੀ ਸੀ ਨਾ ਮੇਰਾ, ਮੇਰੀ ਮਾਂ ਨਾਲ ਹੀ ਸੀ। ਹੁਣ ਮੇਰਾ ਉੱਥੇ ਕੁਛ ਨਹੀਂ ਰਹਿ ਗਿਆ। ਅੱਜ ਤੋਂ ਬਾਅਦ ਮੈਂ ਹੁਣ ਕਦੇ ਨਹੀਂ ਜਾਂਦੀ।
ਚੁੱਪ ਕਰ। ਮੈਂ ਕਿਤੇ ਆਪਦੇ ਪੇਕੀ ਗਈ ਆ? ਕਿੱਦੇ ਦਾ ਮਾਂ ਪਿਓ ਗਏ ਨੇਗੇ, ਮੈਂ ਕਿਤੇ ਨਹੀਂ ਗਈ। ਕਿਹੜਾ ਭਾਈਆਂ ਭਰਜਾਈਆਂ ਤੇ ਜ਼ੋਰ ਹੈਗਾ।
ਮੰਮੀ, ਮੈਂ ਮੇਰੇ ਭਰਾ ਨੂੰ ਕਹਿ ਆਈ ਹਾਂ ਵੀ ਹੁਣ ਮੈਂ ਕਦੇ ਨਹੀਂ ਆਵਾਂਗੀ, ਜੇ ਕਦੇ ਤੇਰਾ ਦਿਲ ਕੀਤਾ ਤਾਂ ਮੈਨੂੰ ਮਿਲਣ ਆ ਜੀ।
ਚੁੱਪ ਕਰ ਜਾ ਪੁੱਤ, ਮੈਂ ਵੀ ਤੇਰੀ ਮਾਂ ਗੀ, ਫੇਰ ਕੀ ਹੋ ਗਿਆ ਤੇਰੀ ਮਾਂ ਨਹੀਂ ਗੀ, ਮੈਂ ਤੇਰੀ ਮਾਂ ਹੀ ਬਣੂਗੀ ਪੁੱਤ।
ਮੰਮੀ, ਗਗਨ ਆ ਗਈ?
ਹਾਂ ਪੁੱਤ, ਆ ਗਈ।
ਜੋ ਹੁਣ ਬਾਹਰ ਖੇਡਦਾ ਫਿਰਦਾ ਮੈਂ ਕਿਹਾ।
ਹਾਂ ਆ ਗਈ, ਥੋੜਾ ਟਾਈਮ ਹੋਇਆ ਉਦੋਂ ਹੀ ਆਏ ਨੇਗੇ।
ਨਾਲੇ ਕਹਿੰਦੀ ਮੈਂ ਲਾ ਕੇ ਆਊਂ ਚਾਰ ਦਿਨ।
ਤੈਨੂੰ ਪਤਾ ਤਾਂ ਹੈਗਾ ਉਹਦੀ ਭਰਜਾਈ ਦਾ, ਹੁਣ ਤਾਂ ਅੰਦਰ ਹੀ ਨਹੀਂ ਵੜਨ ਦਿੱਤਾ, ਬਾਹਰ ਹੀ ਮੋੜਤੀ।
ਹੂੰ। ਅੱਛਾ,
ਰੋਂਦੀ ਰੋਂਦੀ ਆਈ ਹੈ ਪੁੱਤ, ਉਹਨੂੰ ਕੁਛ ਨਾ ਪੁੱਛੀ, ਉਹਦਾ ਮਨ ਦੁਖੀ ਹੋਊਗਾ।
ਫਿਰ ਭੇਜਿਆ ਹੀ ਨਾ ਕਰ ਦੂੰ ਉੱਥੇ ਹੁਣ।
ਨਾ ਪੁੱਤ, ਹੁਣ ਮੈਂ ਭੇਜਦੀ ਨਹੀਂ, ਜੇ ਉਹਦੀ ਮਾਂ ਮੁੱਕ ਗਈ ਨਾ, ਮੈਂ ਉਹਦੀ ਮਾਂ ਬਣ ਕੇ ਦਿਖਾਊਂ ਹੁਣ।
ਹੋਰ
ਹੋਰ ਪੁੱਤ, ਮੈਨੂੰ ਤਾਂ ਬਾਹਲੀ ਤਰਸ ਆਇਆ, ਕਦੋਂ ਅੰਦਰ ਵੜੀ ਨਾ ਬਾਹਲੀ ਆ ਕੇ ਰੋਈ, ਮਸਾਂ ਭਰਿਆ ਹੀ ਆ ਪੁੱਤ।
ਅੱਛਾ ਅੰਮੀ, ਇੰਨਾ ਕੁਛ ਹੋ ਗਿਆ। ਫਿਰ ਮੇਰੀ ਗੱਲ ਸੁਣ, ਆਪਾਂ ਕੀ ਉਹਨਾਂ ਤੋਂ ਮਾੜੇ ਆ? ਜਮਾਂ ਨਹੀਂ ਭੇਜਣਾ ਉੱਥੇ, ਆਉਣਾ ਹੋਊ ਆ ਜੇ, ਨਹੀਂ ਆਉਣਾ ਨਾ ਆਵੇ ਕਿਸੇ ਨੇ।
ਹਾਂ ਪੁੱਤ, ਆਪਾਂ ਕਿਹੜਾ ਉਹਨਾਂ ਤੋਂ ਮਾੜੇ ਆਂਗੇ? ਰੋਟੀ ਤਾਂ ਦੋ ਟਾਈਮ ਦੀ ਪੱਕਦੀ ਆ ਆਪਣੇ ਘਰੇ, ਉਹਨਾਂ ਕੁਛ ਉਹਨਾਂ ਦੇ ਆ, ਉਹਨਾਂ ਕੁਛ ਆਪਣੇ ਆ। ਉਹਦੀ ਭਰਜਾਈ ਤਾਂ ਬਾਹਲੀ ਹਕਾਰੀ ਹੋਈ ਹੈਗੀ, ਮੈਂ ਨਹੀਂ ਹੁਣ ਜਮਾ ਵੀ ਤੋਰ ਦੇਗੀ।
ਫਿਰ ਮੈਂ ਕਰਾਂਗਾ ਲੰਮੀ? ਉਹ ਮੇਰਾ ਸਾਲਾ ਜਿਹਾ ਸਾਰਾ ਦਿਨ ਵਿਹਲਾ ਫਿਰਦਾ ਰਹਿੰਦਾ, ਉਹ ਆਪਦੀ ਬਹੂ ਨੂੰ ਸੰਭਾਲ ਨਹੀਂ ਸਕਦਾ? ਬੁੜੀਆਂ ਬੋਲਦੀਆਂ ਹੁੰਦੀਆਂ ਨੇ ਘਰੇ ਵੀ ਕੋਈ ਆਇਆ ਗਿਆ ਹੈਗਾ, ਉਹਨੂੰ ਸੰਭਾਲ ਕੇ, ਜ- ਜ਼ਬਾਨ ਸੰਭਾਲ ਕੇ ਬੋਲੇ।
ਨਾ ਪੁੱਤ, ਤੂੰ ਫੋਨ ਨਾ ਕਰੀਂ, ਉਹ ਤਾਂ ਤਾਂ ਬਾਹਲੀ ਪਿਆਰ ਕਰਦਾ ਗਾ ਇਹਦਾ ਭਰਾ ਤਾਂ, ਉਹ ਤਾਂ ਕਾਹਨੂੰ ਕੁਛ ਬੋਲਦਾ ਗਾ, ਬਸ ਵੀਰਪਾਲ ਹੀ ਆ, ਤੈਨੂੰ ਪਤਾ ਹੀ ਤਾਂ ਹੈਗਾ ਗਾ, ਉਹ ਨਹੀਂ ਕਿਸੇ ਨੂੰ ਝੱਲਦੀ ਗੀ।
ਫਿਰ ਮੈਂ ਤਾਂ ਤੇਰੇ ਕਰਕੇ ਚੁੱਪ ਕਰ ਜਾਣਾ ਹੁਣ, ਨਹੀਂ ਮੈਂ ਨਹੀਂ ਚੁੱਪ ਕਰਦਾ ਸੀ।
ਨਾ ਪੁੱਤ, ਚੁੱਪ ਰਹੋ, ਆਪਾਂ ਇਹਨੂੰ ਜਾਣ ਹੀ ਨਹੀਂ ਦਿੰਦੇਗੇ, ਉਹ ਬੋਲੂਗੀ ਕਿਵੇਂ?
ਬਸ ਉਹਨਾਂ ਕੋਲੋਂ ਆਪਾਂ ਮਰ ਗਏ, ਉਹ ਆਪਣੇ ਕੋਲੋਂ ਮਰ ਗਏ।
ਨਾ ਪੁੱਤ, ਉਹਨਾਂ ਤੇ ਲੋੜ ਹੋਈ ਨਾ ਆ ਕੇ ਆਪਦੀ ਭੈਣ ਨੂੰ ਮਿਲ ਜਿਆ ਕਰੂਗਾ, ਇੰਨਾ ਨਹੀਂ ਵਾਧਾ ਵਧਾ।
ਬਸ ਲੋੜ ਨਹੀਂ ਨਾ ਉਹਨੂੰ ਵੀ ਆਉਣ ਦੀ ਲੋੜ ਨਹੀਂ, ਮਿਲਣ ਨੂੰ ਕੀ ਲੋੜ ਹੈ
ਨਾ ਪੁੱਤ, ਕਾਹਨੂੰ ਵਾਧਾ ਵਧਾਉਣਾ।
ਜਦੋਂ ਘਰੇ ਗਏ ਦੀ ਇੱਜ਼ਤ ਨਹੀਂ ਕਰਨੀ।
ਚੱਲ ਕੋਈ ਨਾ ਪੁੱਤ, ਆ ਜਾਣਗੇ, ਮਿਲ ਜਾਣਗੇ।
ਚੰਗਾ ਜੀ, ਮੈਂ ਜਾਣੀ ਹੈਗੀ।
ਠੀਕ ਆ ਉਹ ਤਾਂ, ਪਰ ਸ਼ਾਮ ਨੂੰ ਟਾਈਮ ਨਾਲ ਆ ਜੀ, ਘਰੇ ਰੋਟੀ ਦਾ ਔਖਾ ਹੋ ਜਾਊਗਾ।
ਮੇਰੀ ਮਾਂ ਬਿਮਾਰ ਹੈਗੀ, ਜੇ ਤਾਂ ਮੈਥੋਂ ਮੁੜਿਆ ਗਿਆ ਤਾਂ ਮੁੜੂੰਗੀ, ਨਹੀਂ ਨਾਲ ਆਈ ਚਾਚੀ ਤੋਂ ਬਣਵਾ ਲਿਓ ਰੋਟੀਆਂ।
ਮੇਰੀ ਮਾਂ ਦਾ ਤਾਂ ਇੰਨਾ ਫਿਕਰ ਕੀਤਾ ਨਹੀਂ ਸੀ ਕਦੇ।
ਨਾ ਤੁਸੀਂ ਹੁਣ ਮੈਨੂੰ ਜਾਣ ਨਹੀਂ ਦੇਣਾ, ਤੁਸੀਂ ਕਲੇਸ਼ ਹੀ ਕਰ ਲਓ ਪਹਿਲਾਂ ਮੇਰੇ ਨਾਲ।
ਵਗ ਜਾ ਯਾਰ, ਅਸੀਂ ਤਾਂ ਆਪ ਹੀ ਪਕਾ ਕੇ ਖਾ ਲਾਂਗੇ। ਜੇ ਅੱਜ ਤੂੰ ਗਾਗਣ ਨਾ ਵਰਤਦੀ ਹੁੰਦੀ, ਉਹ ਘਰ ਸਾਂਭ ਲੈਂਦੀ ਆ ਕੇ, ਤੂੰ ਆਪਦੀ ਮਾਂ ਕੋਲੇ ਚਾਰ ਦਿਨ ਲਾ ਆਉਂਦੀ।
ਮੈਨੂੰ ਨਹੀਂ ਕਿਸੇ ਦੀ ਲੋੜ, ਮੇਰੀ ਬੱਸ ਲੰਘ ਜੂਗੀ। ਚੰਗਾ ਫਿਰ ਮੈਂ ਤਾਂ ਜਾਨੀ ਆ।
ਓਏ ਅਵਤਾਰ,
ਕੀ ਆ ਬਾਪੂ?
ਆਹ ਭਲਾ ਵੀਰਪਾਲ ਕਿੱਧਰ ਵਗਈ ਹੈਗੀ?
ਬਾਪੂ ਇਹਦੀ ਮਾਂ ਬਿਮਾਰ ਹੈਗੀ, ਉਹਦਾ ਪਤਾ ਲੈਣ ਗਈ ਹੈਗੀ।
ਅੱਛਾ, ਪੇਕੇ ਜਾਂਦੀ ਹੈਗੀ।
ਹਾਂ।
ਅੱਛਾ।
ਚੱਲ ਚੰਗਾ ਬਾਪੂ, ਮੈਂ ਤਾਂ ਉਧਰ ਮੱਝਾਂ ਹੀ ਦੇਖਦਾ ਸੀਗਾ।
ਹਾਂ, ਸਾਂਭ ਲੈ ਜਾ, ਰਿੰਗੀ ਜਾਂਦੀਆਂ ਨੇ।
ਵੀਰਪਾਲ ਕੀ ਹੋ ਗਿਆ, ਤੂੰ ਐ ਉਦਾਸ ਜੇ ਕਾਹਤੋਂ ਫਿਰਦੀ ਰਹਿੰਦੀ ਹੈਗੀ?
ਕੁਛ ਨਹੀਂ ਹੋਇਆ ਜੀ। ਪਹਿਲਾਂ ਤਾਂ ਵੀਰੇ ਨੂੰ ਫੋਨ ਲਾਇਆ ਸੀ, ਉਹਨੇ ਫੋਨ ਨਹੀਂ ਚੱਕਿਆ। ਫਿਰ ਭਾਬੀ ਨੂੰ ਫੋਨ ਲਾਇਆ ਸੀ, ਉਹਨੇ ਫੋਨ ਨਹੀਂ ਚੱਕਿਆ।
ਅੱਛਾ।
ਹਾਂ, ਚੱਲ ਫਿਰ ਹੁਣ ਆਪੇ ਕਰ ਲੈਣਗੇ, ਮਿਸ ਕਾਲ ਦੇਖ ਕੇ ਦੁਬਾਰਾ ਆਪੇ ਲਾ ਲੈਣਗੇ ਫੋਨ।
ਵੀਰਪਾਲ ਮੇਰੀ ਗੱਲ ਸੁਣ, ਗੁੱਸਾ ਤਾਂ ਕਰੀ ਨਾ, ਜੋ ਤੇਰੀ ਮਾਂ ਮਰੀ ਦਾ ਉਹਨਾਂ ਨੇ ਭੋਰਾ ਅਫਸੋਸ ਨਹੀਂ ਕਰਿਆ, ਤੀਜੇ ਦਿਨ ਭੋਗ ਪਾਤਾ, ਤੂੰ ਹੁਣ ਉਹਨਾਂ ਦੀ ਕੀ ਲੱਗੀ?
ਇਹ ਗੱਲ ਵੀ ਤੁਹਾਡੀ ਠੀਕ ਹੈ ਜੀ। ਮੈਂ ਤੁਹਾਨੂੰ ਐ ਕਹਿੰਦੀ ਸੀ, ਮੇਰੇ ਚਾਚੇ ਦੇ ਨਾ ਪੋਤਾ ਹੋਇਆ, ਮੈਂ ਨਾਲੇ ਉਹਨੂੰ ਦੇਖ ਆਉਂਦੀ, ਨਾਲੇ ਸ਼ਗਨ ਦੇ ਆਉਂਦੀ, ਤੇ ਮੈਂ ਸ਼ਾਮ ਨੂੰ ਮੁੜ ਆਉਂਦੀ।
ਵਗ ਜਾ, ਕੋਈ ਗੱਲ ਨਹੀਂ।
ਮੇਰੇ ਥੋੜੇ ਜਿਹੇ ਕੰਮ ਜੇ ਨੇ, ਮੈਂ ਕੰਮ ਕਰਕੇ ਵਗ ਜੂੰਗੀ।
ਹਾਂ, ਨਿਮੇੜ ਦਾ ਕੰਮ ਆਪਦੇ, ਫਿਰ ਵਗ ਜੀ, ਫਿਰ ਟਾਈਮ ਨਾਲ ਮੁੜਿਆ ਆਵੇਂਗੀ।
ਹਾਂ ਠੀਕ ਠੀਕ ਹੈ ਜੀ।
ਧਰੀਏ ਰੇ ਜੀ ਰੇੜੀ ਚ ਯਾਰ, ਰੇੜੀ।
ਓਏ ਤਾਰ, ਕੀ ਕਰਦਾ ਹੈ?
ਹਾਂ ਬਾਪੂ, ਰੇਲ ਜਾਂਦਾ ਸੀਗੇ ਤੇ ਰੇਸ ਤੂੰ ਆ।
ਅੱਛਾ।
ਤੂੰ ਐਂ ਕਰੀਂ, ਘਰੇ ਰਹੀਂ ਤੂੰ, ਵੀਰਪਾਲ ਵੀ ਹੈ ਨਹੀਂ, ਆਪਦੇ ਪੇਕੇ ਗਈ ਹੈਗੀ।
ਹਾਂ, ਕਿਉਂ?
ਉਹਦੇ ਨਾਲ ਚਾਚੇ ਦੇ ਪੋਤਾ ਹੋਇਆ ਹੈਗਾ, ਕਹਿੰਦੀ ਮੈਂ ਸਾਗਣ ਦੇ ਕੇ ਆਉਣ ਵਾਲੇ, ਕਹਿੰਦੀ ਉਹ ਦੇਖਣਾ ਮੈਂ।
ਅੱਛਾ ਚੱਲ ਠੀਕ ਆ, ਕਰੀਆਂ ਮੈਂ ਤਾਂ ਕੋਈ ਨਹੀਂ।
ਮੈਂ ਮੈਂ ਲਾਉਣਾ ਰੇੜੀ ਇੱਥੇ, ਮੈਂ ਧਰਨਾ, ਤੂੰ ਘਰੀ ਰਹੀਂ ਫਿਰ।
ਹਾਂ ਹਾਂ, ਸਿੱਟ ਲਾ ਰੇ, ਵਗ ਜਾ ਟਾਈਮ ਨਾਲ ਹੀ।
ਆ ਗਈ ਵੀਰਪਾਲ ਤੂੰ? ਕੀ ਹੋ ਗਿਆ, ਰੌਣਕ ਲੱਗ ਗਈ? ਖੈਰ ਸੁੱਖ ਤਾਂ ਹੈਗੀ ਐ?
ਪਹਿਲਾਂ ਮੈਂ ਚਾਚੇ ਕੇ ਘਰੇ ਗਈ ਸੀ ਜੀ, ਉੱਥੇ ਮੇਰਾ ਭਤੀਜਾ ਫਿਰਦਾ ਸੀ। ਮੈਂ ਉਹਨੂੰ ਆਖਿਆ ਨਾ ਵੀ ਆਪਾਂ ਇਕੱਠੇ ਘਰੇ ਜਾਵਾਂਗੇ, ਉਹ ਪਹਿਲੀ ਵਗ ਗਿਆ ਜੀ, ਮੈਨੂੰ ਨਾਲ ਨਹੀਂ ਲੈ ਕੇ ਗਿਆ। ਉਹਨੇ ਭਾਬੀ ਨੂੰ ਜਾ ਕੇ ਦੱਸਤਾ ਹੋਊਗਾ ਵੀ ਉਧਰ ਮੇਰੀ ਭੂਆ ਆ ਰਹੀ ਹੈਗੀ। ਭਾਬੀ ਘਰ ਨੂੰ ਜਿੰਦਾ ਲਾ ਕੇ ਪੇਕੇ ਵਗ ਗਈ।
ਫੇਰ ਕੀ ਹੋਇਆ?
ਫੇਰ ਜੀ ਜਦੋਂ ਮੈਂ ਚਾਚੇ ਕੇ ਘਰੋਂ ਘਰੇ ਗਈ, ਗਾਹਾਂ ਘਰ ਨੂੰ ਜਿੰਦਾ ਲੱਗਿਆ ਪਿਆ। ਮੈਂ ਆਂਢੀਆਂ ਗੁਆਂਢੀਆਂ ਤੋਂ ਪੁੱਛਿਆ ਵੀ ਮੇਰੀ ਭਾਬੀ ਕਿੱਥੇ ਹੈ, ਵੀ ਘਰੇ ਨਹੀਂ ਹੈਗਾ ਕੋਈ ਵੀ। ਉਹ ਕਹਿੰਦੇ ਉਹ ਤਾਂ ਸ਼ਹਿਰ ਗਈ ਹੋਈ ਹੈ, ਵੀ ਸ਼ਾਮ ਨੂੰ ਆਊਗੀ। ਨਾਲੇ ਮੁੰਡੇ ਨੂੰ ਪਤਾ ਸੀ ਮੇਰੇ ਭਤੀਜੇ ਨੂੰ, ਉਹਨੇ ਜਾ ਕੇ ਤਾਂ ਦੱਸੀ ਸੀ ਵੀ ਭੂਆ ਆਈ ਹੋਈ ਆ, ਫੇਰ ਵੀ ਮੇਰੀ ਭਾਬੀ ਨਾ ਜਿੰਦਾ ਲਾ ਕੇ ਘਰੋਂ ਵਗ ਗਈ।
ਵੈਸੇ ਤਾਂ ਵੀਰਪਾਲ ਅੱਜ ਤੂੰ ਦੁਖੀ ਐ, ਮੈਂ ਤੈਨੂੰ ਕੁਝ ਕਹਿਣਾ ਨਹੀਂ, ਪਰ ਕਹਿਣ ਨੂੰ ਜੀ ਕਰਦਾ ਹੈਗਾ। ਜ਼ੁਬਾਨ ਤੇ ਇਹ ਗੱਲ ਨਾ ਰੋਕਣੀ ਬਹੁਤ ਔਖੀ ਹੈ। ਜਦੋਂ ਮੇਰੀ ਭੈਣ ਆਈ ਸੀ ਨਾ ਗਗਨ, ਤੂੰ ਸਾਰਾ ਦਿਨ ਉਹਨੂੰ ਬਾਹਰ ਹੀ ਬਹਾ ਕੇ ਰੱਖਿਆ, ਅੰਦਰ ਤੱਕ ਵੀ ਨਹੀਂ ਲੈ ਕੇ ਗਈ। ਅੱਜ ਤੇਰੀ ਭਰਜਾਈ ਨੇ ਤੈਨੂੰ ਦੇਖ ਕੇ ਗੇਟ ਨੂੰ ਜਿੰਦਾ ਹੀ ਲਾਤਾ, ਅੰਦਰ ਤੱਕ ਵੀ ਨਹੀਂ ਵੜਨ ਦਿੱਤਾ। ਸਮੇਂ ਦਾ ਕੋਈ ਪਤਾ ਨਹੀਂ ਵੀਰਪਾਲ ਕਦੋਂ ਬਦਲ ਜੇ। ਤੇਰੇ ਵਤੀਰੇ ਕਰਕੇ ਨਾ ਮੇਰੀ ਭੈਣ ਅੱਜ ਤੱਕ ਆਪਦੇ ਪੇਕੇ ਨਹੀਂ ਆਈ, ਦੋ ਸਾਲ ਹੋ ਗਏ ਉਹਨੂੰ, ਉਹਨੇ ਨਾ ਪੇਕਿਆਂ ਦਾ ਮੂੰਹ ਤੱਕ ਵੀ ਨਹੀਂ ਵੇਖਿਆ।
ਹੋਰ ਭਾਈ ਵੀਰਪਾਲ, ਤੇਰੇ ਪੇਕੇ ਸਾਰੇ ਠੀਕ ਨੇ?
ਹਾਂ ਬਾਪੂ ਜੀ ਸਾਰੇ, ਹਾਂ ਬਾਪੂ ਜੀ ਸਾਰੇ ਠੀਕ ਨੇ, ਵਧੀਆ ਨੇਗੇ।
ਅਵਤਾਰ ਦੱਸਦਾ ਸੀ ਤੂੰ ਪੇਕੇ ਗਈ ਹੋਈ ਆ ਭਾਈ।
ਤੁਹਾਡੇ ਖਾਤਰ ਚਾਹ ਬਣਾ ਕੇ ਲਿਆ ਕੇ ਦੇਵਾਂ ਬਾਪੂ ਜੀ?
ਉਹ ਚਾਹ ਤਾਂ ਫੇਰ ਬਣਾ ਦੀ ਭਾਈ, ਕੋਈ ਨਹੀਂ, ਕੰਮ ਕਰ ਲੈ ਤੂੰ।
ਬਸ ਕੰਮ ਤਾਂ ਮੇਰਾ ਹੋ ਗਿਆ ਬਾਪੂ ਜੀ, ਮੈਂ ਤੁਹਾਨੂੰ ਚਾਹ ਬਣਾ ਕੇ ਲਿਆ ਕੇ ਦਿੰਨੀ ਹੈਗੀ।
ਚੱਲ ਬਣਾ ਲਿਆ ਭਾਈ। ਦੇਖ ਲੈ, ਮਾਵਾਂ ਤਾਂ ਮਾਵਾਂ ਹੀ ਹੁੰਦੀਆਂ ਨੇ ਹੈਗੀਆਂ। ਵਿਚਾਰੀ ਪੇਕੇ ਜਾ ਕੇ ਆਈ ਹੈਗੀ, ਮਾਂ ਯਾਦ ਆ ਗਈ ਹੋਣੀ ਆ, ਤਾਂ ਹੀ ਉਦਾਸ ਜੀ ਹੋਈ ਫਿਰਦੀ ਹੈ।
ਮੈਂ ਗਗਨ ਨਾਲ ਨਾ ਘਰ ਆਈ ਨਾਲ ਚੰਗਾ ਨਹੀਂ ਕੀਤਾ, ਉਹ ਵੀ ਇਸ ਘਰ ਦੀ ਧੀ ਸੀਗੀ। ਫੇਰ ਕੀ ਹੋ ਗਿਆ ਜੇ ਇਹਨੂੰ ਬਾਹਰ ਬਿਠਾਇਆ ਤਾਂ? ਲਿਆਉਣੀ ਆ ਮੈਂ ਚਾਹ ਬਣਾ ਕੇ, ਹਜੇ ਪੋਚੇ ਗਿੱਲੇ ਨੇ, ਬਾਹਰ ਹੀ ਬਹਿ ਜਾਓ।
ਚੰਗਾ ਯਾਰ, ਆ ਸਮੋਸੇ ਦੇ ਦੀ ਚਾਹ ਨਾਲ, ਆ ਮੈਂ ਲਿਆ ਕੇ ਰੱਖੇ ਸੀਗੇ।
ਕੋਈ ਨਾ, ਉਹ ਕਿਹੜਾ ਹੁਣੇ ਮੁੜ ਜੂਗੀ, ਐਡਾ ਲਫਾਫਾ ਲਿਆਈ ਹੈਗੀ ਕੱਪੜਿਆਂ ਦਾ ਭਰ ਕੇ, ਪਤਾ ਹੀ ਨਹੀਂ ਕਹਿ ਕੇ ਤੈਨੂੰ ਰੋਡੀ ਲੱਗੂਗੀ।
ਵੀਰਪਾਲ ਗੈਸ ਬੰਦ ਕਰ, ਚਾਹ ਨਿਕਲੀ ਜਾਂਦੀ ਹੈ। ਤੇਰਾ ਧਿਆਨ ਕਿੱਥੇ ਹੈ?
ਕੁਛ ਨਹੀਂ ਜੀ,
ਕੀ ਸੋਚੀ ਜਾਂਦੀ ਹੈਗੀ?
ਕੁਝ ਨਹੀਂ ਜੀ, ਮੈਨੂੰ ਕੀ ਹੋਣਾ, ਮੈਂ ਤਾਂ ਬਾਪੂ ਜੀ ਨੂੰ ਚਾਹ ਦੇ ਕੇ ਆਉਣੀ ਆ।
ਮੈਂ ਰੋਟੀ ਬਣਾ ਕੇ ਰੱਖ ਗਈ ਜੀ।
ਅੱਛਾ।
ਹਾਂ, ਤੇ ਮੈਂ ਸ਼ਹਿਰ ਜਾ ਕੇ ਆਉਣੀ ਹੈਗੀ, ਸਮਾਨ ਲਿਆਉਣਾਗਾ, ਦੋ ਕੁ ਘੰਟੇ ਲੱਗਣਗੇ ਮੈਨੂੰ।
ਤੂੰ ਐਂ ਕਰ, ਮੇਰੀ ਰੋਟੀ ਦਾ ਖੇਤ ਹੀ ਬੰਨ ਦੇ, ਬਾਪੂ ਨੂੰ ਖਵਾ ਜੀ, ਫੇਰ ਵਗ ਜੀ।
ਨਾ ਨਾ, ਤੁਸੀਂ ਟੈਨਸ਼ਨ ਨਾ ਲਓ ਇਸ ਗੱਲ ਦੀ, ਬਾਪੂ ਨੂੰ ਤਾਂ ਮੈਂ ਰੋਟੀ ਖਵਾ ਕੇ ਹੀ ਜਾਊਂਗੀ। ਸੋਡੀ ਰੋਟੀ ਬੰਨ ਕੇ ਮੈਂ ਰਸੋਈ 'ਚ ਰੱਖ ਕੇ ਜਾਊਂਗੀ।
ਠੀਕ ਹੈ, ਚੱਲ ਮੈਂ ਆਪੇ ਚੱਕ ਕੇ ਲੈ ਜਾਊਂਗਾ, ਕੋਈ ਨਹੀਂ।
ਗਗਨ, ਆਹ ਸੂਟ ਤਾਂ ਹੁਣ ਸਮਾਇਆ ਸੀਗਾ?
ਹਾਂ, ਪਿੱਛੇ ਜਿਹੇ ਸਮਾਇਆ ਸੀ ਭਾਬੀ।
ਸੋਹਣਾ ਹੈਗਾ ਹਨਾ। ਆਪਾਂ ਵੀ ਕੱਲ ਨੂੰ ਨਾ ਮਾਨਸਾ ਚੱਲਾਂਗੀਆਂ, ਤੇਰੇ ਖਾਤਰ ਸੋਹਣਾ ਜਿਹਾ ਸੂਟ ਲਿਆਵਾਂਗੇ। ਸੱਚ ਮੈਂ ਤਾਂ ਧਾਰ ਚੋ ਕੇ ਲਿਆਉਣੀ ਹੈਗੀ।
ਚੱਲ ਲਿਆਓ। ਅੱਛਾ, ਮੈਂ ਚੱਲਾਂ ਨਾਲ?
ਨਾ, ਤੂੰ ਇੱਥੇ ਬੈਠੀ ਰਹਿ, ਮੈਂ ਚੋ ਲਿਆਉਂਗੀ, ਫਿਰ ਮੈਂ ਤੈਨੂੰ ਸੇਵੀਆਂ ਪਾ ਕੇ ਖਵਾਉਂਗੀ।
ਠੀਕ।
ਜੇ ਤੂੰ ਪਹਿਲਾਂ ਹੁੰਦੀ ਸੀ ਨਾ, ਮੰਮੀ ਵੀ ਤੈਨੂੰ ਸੇਵੀਆਂ ਪਾ ਕੇ ਖਵਾਉਂਦੀ ਹੁੰਦੀ ਸੀ।
ਚੱਲ ਠੀਕ।
ਗਗਨ, ਤੂੰ ਆ ਗਈ ਭੈਣੇ?
ਹਾਂ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹਾਂ ਵੀਰੇ, ਭਾਬੀ ਲਿਆਈ ਮੈਨੂੰ ਜਾ ਕੇ, ਕਹਿੰਦੀ ਮੇਰਾ ਜੀ ਨਹੀਂ ਲੱਗਦਾ, ਚਾਰ ਦਿਨ ਮੇਰੇ ਕੋਲ ਰਹਿ ਕੇ ਆ।
ਮੈਨੂੰ ਮਾਫ ਕਰ ਦਿਓ ਜੀ, ਮੇਰੀ ਮਾਂ ਮਰਨ ਤੋਂ ਬਾਅਦ ਮੈਨੂੰ ਇਹਦਾ ਦੁੱਖ ਸਮਝ ਆਇਆ। ਜੇ ਭਰਜਾਈਆਂ ਮਾਵਾਂ ਬਣ ਜਾਣ ਨਾ, ਕਿਸੇ ਧੀ ਨੂੰ ਇਹ ਨਾ ਕਹਿਣਾ ਪਵੇ, ਮਾਂ ਮੈਂ ਮੁੜ ਨੀ ਪੇਕੇ ਆਉਣਾ।
ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਇਹ ਵੀਡੀਓ ਦਾ ਲਾਸਟ ਪਾਰਟ ਸੀਗਾ ਤੇ ਆਉਣ ਵਾਲੀਆਂ ਵੀਡੀਓ ਨੂੰ ਵੀ ਐਂ ਪਿਆਰ ਦਿਓ ਤੇ ਸਾਰੀਆਂ ਵੀਡੀਓ ਤੇ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਉਹਦੇ ਜਿਹੜਾ ਬੈਲ ਆਈਕਨ ਹੈ ਉਹਨੂੰ ਜਰੂਰ ਦੱਬ ਲਿਓ। ਉਹਦੇ ਨਾਲ ਸਾਡੀ ਵੀਡੀਓ ਹੈ ਜਿਹੜੀ ਉਹ ਤੁਹਾਡੇ ਕੋਲੇ ਪਹਿਲਾਂ ਪਹੁੰਚ ਜਾਇਆ ਕਰੂਗੀ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਤੇਜਵਿੰਦਰ ਸਿੰਘ, ਇੰਦਰਜੀਤ ਕੌਰ, ਸਤਪਾਲ ਸ਼ਰਮਾ, ਬਬਲਜੀਤ ਕੌਰ ਸੋਨੀ, ਸੁਖਵਿੰਦਰ ਕੌਰ, ਮੋਹਿਤ ਬੈਂਸ, ਜਸਪ੍ਰੀਤ ਸਿੱਧੂ, ਅਮਰ ਪਟਿਆਲਾ, ਜਗਤਾਰ ਸਿੰਘ ਚੱਕ ਭਾਈਕੇ, ਰਾਮਾਚੰਦ, ਮਾਧਵ ਗਰਗ, ਹਰਜੀਤ ਸਿੰਘ ਲੁਬਾਣਾ, ਗੁਰਚਰਨ ਸਿੰਘ, ਬਲਬੀਰ ਸਿੰਘ ਅਟਵਾਲ, ਨਰਿੰਦਰ ਸ਼ਰਮਾ ਤੇ ਪਰਮ ਸਿੰਘ ਭੱਠਲ। ਇਹ ਉਹਨਾਂ ਦੇ ਨਾਂ ਸੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਿਓ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਬੋਲੇ ਜਾਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।